ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਸਾਰੇ ਗੁਰੂ ਪਿਆਰੇ ਨੇ ਬੜੇ ਪ੍ਰੇਮ ਨਾਲ, ਸਤਿਕਾਰ ਨਾਲ ਨਾ ਖੜੇ ਰਹਿਣਾ, ਜਿੱਥੇ ਵੀ ਜਗ੍ਹਾ ਉੱਥੇ ਖੜੇ ਰਹਿਣਾ ਹੈ। ਸਾਰਿਆਂ ਨੇ ਬੇਨਤੀ ਪ੍ਰਵਾਨ ਕਰਕੇ ਸਿੱਧੇ ਬਹਿਣਾ ਨਹੀਂ, ਪਿੱਛੋਂ ਖੜੇ ਤੇ ਗਏ ਨੇ ਨਾ ਕੋਈ ਗੱਲ ਹੀ ਕਰਨੀ ਹੈ। ਸਾਰੇ ਗੁਰੂ ਪਿਆਰੇ ਬੇਨਤੀ ਪ੍ਰਵਾਨ ਕਰਦੇ ਆ। ਇਸੇ ਬੇਨਤੀ ਨੂੰ ਸਾਰਿਆਂ ਨੇ ਬਰਕਰਾਰ ਰੱਖਣਾ। ਮੋਬਾਈਲ ਬੰਦ ਕਰੋ। ਤੇ ਸਾਰੇ ਉੱਠ ਕੇ ਖੜੇ ਹੋ ਗਏ, ਪਿੱਛੇ ਨਾ ਨਾ ਕਿਸੇ ਨੇ ਬੈਠੇ ਨਹੀਂ ਰਹਿਣਾ। ਸਾਰੇ ਗੁਰੂ ਪਿਆਰੇ ਨੇ ਬੇਨਤੀ ਪ੍ਰਵਾਨ ਕਰਕੇ ਬੜੇ ਪਿਆਰ ਨਾਲ, ਇਸੇ ਸਤਿਕਾਰ ਦੇ ਨਾਲ ਤੇ ਸਾਰੇ ਗੁਰੂ ਪਿਆਰੇ ਨੇ ਬੋਲਣਾ ਵਾ ਇੱਕ ਆਵਾਜ਼ ਨਾਲ, ਇਸੇ ਤਰ੍ਹਾਂ ਤੇ ਨਿੱਕੀ ਆਵਾਜ਼ ਨਾਲ।
ਕੋਈ ਵੀ ਰਸਨਾ ਐਸੀ ਨਾ ਰਹਿ ਜੇ ਜਿਹਦੇ ਮੁਖੋਂ ਪਰਮੇਸ਼ਰ ਦਾ ਨਾਮ ਨਾ ਨਿਕਲੇ। ਨਾਮ ਪਰਮੇਸ਼ਰ ਦਾ ਵਾ, ਨਿਰੰਕਾਰ ਅਕਾਲ ਪੁਰਖ ਪਰਮਾਤਮਾ ਇੱਕ ਆ, ਦਾਤਾ ਇੱਕੋ ਹੀ ਆ, ਗੁਰ ਪਰਮੇਸ਼ਰ ਇੱਕੋ ਜਾਣ। ਇਹ ਸਾਰੇ ਗੁਰੂ ਪਿਆਰਿਆਂ ਅੱਗੇ ਇਹੋ ਹੀ ਹੱਥ ਜੋੜ ਕੇ ਬੇਨਤੀ ਆ, ਸਾਰੇ ਪ੍ਰਵਾਨ ਕਰਦੇ ਆ। ਇਸੇ ਤਰ੍ਹਾਂ ਸਤਿਗੁਰਾਂ ਦੀ ਕਿਰਪਾ, ਦਇਆ, ਤਰਸ, ਰਹਿਮ ਇਸੇ ਤਰ੍ਹਾਂ ਬਖਸ਼ਿਸ਼ਾਂ ਬਣੀਆਂ ਰਹਿਣ। ਗੁਰੂ ਪਾਤਸ਼ਾਹ ਜੀ ਆਪਣਾ ਮਿਹਰ ਭਰਿਆ ਹੱਥ ਆਪਣੇ ਸਾਰਿਆਂ ਦੇ ਸਿਰਾਂ ਤੇ ਰੱਖ ਕੇ ਹਰ ਘੜੀ, ਹਰ ਪਲ, ਹਰ ਸਵਾਸ, ਹਰ ਕਦਮ ਦੇ ਨਾਲ ਹੀ ਗੁਰੂ ਪਾਤਸ਼ਾਹ ਕਿਰਪਾ ਬਣਾਈ ਰੱਖਣਾ, ਆਜ ਤਰਸ ਕਰਨਾ, ਕਿਤੇ ਸਤਿਗੁਰਾਂ ਨੂੰ ਭੁੱਲ ਨਾ ਜਾਈਏ, ਭੁਲਾ ਨਾ ਦਈਏ। ਇਹ ਸਾਰੇ ਗੁਰੂ ਪਿਆਰੇ ਨੇ ਨਾ ਇਸੇ ਤਰ੍ਹਾਂ ਨਿੱਕੀ ਆਵਾਜ਼ ਨਾਲ ਤੇ ਰਲ ਕੇ ਤੇ ਬੋਲਣਾ ਸਾਰਿਆਂ ਨੇ ਆ। ਕੋਈ ਵੀ ਰਸਨਾ ਪਰਮੇਸ਼ਰ ਦੇ ਨਾਮ ਤੋਂ ਵਾਂਝੀ ਨਾ ਰਹਿ ਜੇ। ਤੇ ਨਾ ਕਿਸੇ ਗੁਰੂ ਪਿਆਰੇ ਨੇ ਹੁਲਾਰਾ ਹੀ ਮਾਰਨਾ ਵਾ, ਬੜੇ ਸਤਿਕਾਰ ਨਾਲ ਹੱਥ ਜੋੜ ਕੇ ਤੇ ਮਨ ਜੋੜ ਕੇ ਦੋ ਹਿੱਸਿਆਂ 'ਚ ਨਾ ਗੁਰੂ ਕੀ ਸੰਗਤ ਤਾਂ ਨਾਮ ਜਪਦੀ ਆ। ਜਦੋਂ ਤੁਰ ਕੇ ਨਾਮ ਦੀ ਸ਼ੁਰੂਆਤ ਹੁੰਦੀ ਆ ਨਾ ਹੁਣ, ਉਦੋਂ ਇੱਧਰੋਂ ਸਾਰੇ ਗੁਰੂ ਪਿਆਰਿਆਂ ਨੇ ਬੋਲਣਾ ਵਾ ਨਿੱਕੀ ਆਵਾਜ਼ ਨਾਲ ਤੇ ਰਲ ਕੇ, ਇੱਕ ਵਾਰੀ ਨਾਲ ਰਲ ਕੇ ਬੋਲ ਕੇ ਦੂਜੀ ਵਾਰੀ ਫਿਰ ਮੂੰਹ 'ਚ ਬੋਲਣਾ। ਸਵਾਸ ਕੋਈ ਖਾਲੀ ਨਾ ਜਾਵੇ। ਬਾਅਦ ਚ ਇੱਧਰੋਂ ਸਾਰੇ ਗੁਰੂ ਪਿਆਰਿਆਂ ਨੇ ਇੱਕਦਮ ਬੋਲਣਾ ਨਿੱਕੀ ਆਵਾਜ਼ ਨਾਲ, ਇੱਕ ਵਾਰੀ ਨਾਲ ਰਲ ਕੇ ਦੂਜੀ ਵਾਰੀ ਫਿਰ ਮੂੰਹ 'ਚ ਬੋਲਣਾ। ਸਵਾਸ ਕੋਈ ਖਾਲੀ ਨਾ ਜਾਵੇ ਤੇ ਨਾਮ ਦੀ ਬੇਰਸੀ ਨਾ ਆਵੇ। ਨਵੀਂ ਗੁਰੂ ਕੀ ਸੰਗਤ ਰਲਦੀ ਆ, ਜਿਨ੍ਹਾਂ ਦੇ ਭਾਗਾਂ 'ਚ ਸਤਿਗੁਰਾਂ ਨੇ ਯਾਤਰਾ ਦਾ ਸਮਾਂ, ਦਰ ਘਰ ਦੀ ਹਾਜ਼ਰੀ, ਗੁਰੂ ਪਾਤਸ਼ਾਹ ਜੀ ਨੇ ਆ ਦਰਸ਼ਨ ਬਖਸ਼ੇ ਆ।
ਤੇ ਕਈ ਗੁਰੂ ਪਿਆਰਿਆਂ ਨੂੰ ਨਹੀਂ ਪਤਾ ਹੁੰਦਾ, ਬੜੇ ਪਿਆਰ ਨਾਲ ਸਾਰੇ ਸੇਵਾਦਾਰਾਂ ਨੇ ਨਾ ਕਿਸੇ ਨੂੰ ਖਿੱਚ ਕੇ ਨਹੀਂ ਪੈਣਾ, ਸਤਿਕਾਰ ਨਾਲ ਤੇ ਪ੍ਰੇਮ ਨਾਲ ਬੋਲਣਾ। ਕੋਈ ਵੀ ਅੱਗੇ ਪਿੱਛੇ ਬੋਲਦਾ ਗੁਰੂ ਪਿਆਰਾ, ਉਹਨੂੰ ਪਿਆਰ ਨਾਲ ਸਤਿਕਾਰ ਨਾਲ ਸਮਝਾ ਦੇਣਾ ਵੀ ਇੱਦਾਂ ਬੋਲਣਾ। ਤੇ ਸਾਰੇ ਗੁਰੂ ਪਾਤਸ਼ਾਹ ਜੀ ਦੀ ਇਸੇ ਤਰ੍ਹਾਂ ਕਿਰਪਾ ਬਖਸ਼ਿਸ਼ ਬਣੀ ਰਹੇ। ਤੇ ਬੋਲਣਾ ਸਾਰਿਆਂ ਨੇ ਨਿੱਕੀ ਆਵਾਜ਼ ਨਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।